ਹੈਲੋ ਗਾਇਸ, ਕਿੱਦਾਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋ। ਮੈਂ ਤੁਹਾਡਾ ਭਰਾ ਪ੍ਰਿੰਸ, ਤੁਸੀਂ ਦੇਖ ਰਹੇ ਹੋ ਮੇਰੇ vlog। Guys, ਅੱਜ ਮਾਮਾ ਹੁਣੀ ਤੇ ਗਾਇਸ ਉਹਨਾਂ ਦੀ ਪੂਰੀ ਫੈਮਿਲੀ ਆ ਰਹੀ ਹੈ, ਨਾਲੇ ਮੇਰੇ ਬ੍ਰਦਰ ਵਾਸਤੇ ਛੋਟਾ ਜਿਹਾ gift ਲੈ ਕੇ ਆਉਣਗੇ। ਆਪਾਂ ਦੇਖਾਂਗੇ ਕੀ ਲਿਆਉਂਦੇ ਆ। ਤੇ ਹੁਣ ਮਾਮਾ ਜੀ ਆਉਣ ਵਾਲੇ ਆ, ਮੈਂ ਉਹਨਾਂ ਦੀ ਵੇਟ ਕਰੀ ਜਾਣਾ ਆ। ਗਾਇਸ, ਮੈਂ ਤੇ Gurpyar ਮਾਮੇ ਨੂੰ ਉਡੀਕੀ ਜਾਂਦੇ ਆ। ਤੁਸੀਂ ਦੇਖ ਲਓ, Gurpyar ਮੇਰਾ ਬ੍ਰਦਰ। ਤੇ ਹੁਣ ਅਸੀਂ ਮਾਮੇ ਨੂੰ ਉਡੀਕ ਜਾਂਦੇ ਆ। 2 ਘੰਟੇ ਹੋ ਗਏ ਗਾਇਸ, ਮਾਮਾ ਕਹਿੰਦਾ ਮੈਂ ਆ ਗਿਆ, ਆ ਗਿਆ, ਲੋਪੋ ਪਹੁੰਚ ਗਿਆ, ਲੋਪੋ ਪਹੁੰਚ ਗਿਆ, ਪਰ ਹਜੇ ਤੱਕ ਆਏ ਨਹੀਂ। ਵੱਜ ਗਏ 12:30, ਮਾਮੇ ਹੁਣੀ ਹਜੇ ਤੱਕ ਨਹੀਂ ਆਏ। ਮੈਨੂੰ ਕਹਿੰਦੇ ਰਾਹ ਦੇ ਵਿੱਚ ਆਂਗੇ। 12:30 ਵੱਜ ਗਏ ਗਾਇਸ, 10 ਵਜੇ ਉਹਨਾਂ ਦਾ ਫੋਨ ਆਇਆ ਸੀ। ਦੇਖੋ ਕਿੰਨੇ ਲੇਟ ਹੋਏ ਪਏ ਮਾਮੇ ਹੁਣੀ। ਤੇ ਆਪਾਂ ਬਾਹਰ ਉਡੀਕੀ ਜਾਣਾ ਮੈਂ ਕਦੋਂ ਦਾ ਗਾਇਸ ਮਾਮੇ ਨੂੰ। 10 ਵਜੇ। ਮਾਮੇ ਹੁਣੀ ਤਾਂ ਆ ਗਏ ਆ, ਤੁਸੀਂ ਦੇਖ ਲਓ ਖੜੀ ਬਰੀਜਾ ਗੱਡੀ। ਪਹਿਲਾਂ ਇਹ ਆਏ ਥਾਰ ਤੇ, ਰੋਜ਼ ਰੋਜ਼ ਨਵੀਆਂ ਗੱਡੀਆਂ ਲੈ ਕੇ ਆਉਂਦੇ ਆ, ਤੁਸੀਂ ਦੇਖ ਲਓ। ਅੱਛਾ, ਬੜਾ ਟਾਈਮ ਲਾਤਾ ਹੈ ਜੀ। ਮਾਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕਿੱਦਾਂ ਬਾਈ? ਹੈਲੋ ਮਾਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਗਾਇਸ, ਹੁਣ ਮਾਮੇ ਹੁਣੀ ਤਾਂ ਆ ਗਿਆ ਘਰੇ ਆ, ਤੁਸੀਂ ਦੇਖ ਲਓ।
ਉਹ ਮੇਰੇ ਛੋਟੇ ਭਰਾ ਲਈ।
ਆ ਗਾਇਸ, ਤੁਹਾਨੂੰ ਮੈਂ ਕਿਹਾ ਸੀਗਾ ਵੀਡੀਓ ਤੇ ਵੀ ਮੇਰੇ ਛੋਟੇ ਬ੍ਰਦਰ ਵਾਸਤੇ ਕੋਈ ਸਰਪ੍ਰਾਈਜ਼ ਲਿਆਉਣਗੇ। ਸਰਪ੍ਰਾਈਜ਼ ਆ ਤੇ ਲਿਆਂਦਾਗਾ। Gurpyar ਨੂੰ ਤਾਂ ਵਿੱਚ ਪਾ ਤਾ, ਤੁਸੀਂ ਦੇਖੋ। ਗਾਇਸ, ਅਸੀਂ ਮਾਮੇ ਦੀ ਗੱਡੀ ਤੇ ਜਾ ਰਹੇ ਹਾਂ ਘੁੰਮਣ, ਟੂਰ ਜਾ ਰਹੇ ਹਾਂ, ਮਾੜਾ ਜਿਹਾ ਕੰਮ ਪੈ ਗਿਆ ਸੀ। ਆ ਤੁਸੀਂ ਦੇਖੋ। ਹੁਣ ਅਸੀਂ ਟੂਰ ਤਾਂ ਪਹੁੰਚਣ ਵਾਲੇ ਆ ਤੇ 2 ਕੁ ਮਿੰਟ ਹੀ ਰਹਿ ਗਏ, ਬਸ 2 ਕੁ ਮਿੰਟ ਦੀ ਦੂਰੀ ਤੇ ਆ ਗਏ। ਗਾਇਸ, ਮੈਂ ਕਿਹਾ ਮਾਮਾ ਜੀ ਨੂੰ ਕਿਹਾ ਵੀ ਆਜੋ ਘੁੰਮਣ ਚੱਲਦੇ ਆਂ ਵੀ ਟੂਰ ਆ, ਨਾਲੇ ਕੁਝ ਖਾ ਪੀ ਆਵਾਂਗੇ। ਤੇ ਹੁਣ ਗਾਇਸ ਅਸੀਂ ਖਾਣ ਪੀਣ ਕੁਝ ਚੱਲੇ ਆਂਗੇ। ਅਸੀਂ ਤਾਂ ਪਹੁੰਚ ਗਏ ਆ। ਉਧਰਲੀ ਬਾਰੀ ਡੈਡੀ ਤੁਸੀਂ ਖੁੱਲ੍ਹੀ ਛੱਡਤੀ ਸੀ। ਅਸੀਂ ਕੁਛ ਆਰਡਰ ਕਰਾਂਗੇ, ਮਾਮਾ ਜਿਹੜਾ ਕੁਛ ਕਹੂਗਾ ਉਹ ਆਰਡਰ ਕਰਾਂਗੇ। ਆਹ ਦੇ ਵੀਰ ਆ ਰਿਹਾ।
ਚਿਕਨ ਟਿੱਕਾ ਦੋਨੇ ਬੋਨਲੈਸ ਹੀ ਹੈ।
ਆ ਗਾਇਸ ਮੈਨੂ।
320 ਦਾ ਚਿਕਨ ਟਿੱਕਾ, 350 ਦਾ ਮਲਾਈ ਟਿੱਕਾ।
ਮਲਾਈ ਟਿੱਕਾ ਤੇ ਤੰਦੂਰ ਵਾਲਾ ਮਿਲਣਾ ਹੋਣਾ।
ਤੰਦੂਰ ਵਾਲੀ ਬ੍ਰੈਡ।
ਇਸ ਹੁਣ ਮਾਮੇ ਨੇ ਮੈਨੂੰ ਲੈਣ ਭੇਜਤਾ ਡਾਈਟ ਕੋਕ, ਕਿਉਂਕਿ ਉਹ ਵਾਲੀ ਦੁਕਾਨ ਤੇ ਡਾਈਟ ਕੋਕ ਹੈ ਨਹੀਂ ਸੀਗਾ। ਹੁਣ ਡਾਈਟ ਕੋਕ ਲੈਣ ਚੱਲੇ ਆ, ਜੇ ਕਿਸੇ ਦੁਕਾਨ ਤੋਂ ਮਿਲ ਗਿਆ ਤਾਂ ਠੀਕ ਆ, ਨਹੀਂ ਆਪਾਂ ਸਿੱਧਾ ਮਾਮੇ ਕੋਲ ਪਹੁੰਚਦੇ ਹਾਂ।
ਲੈ ਲਈਆਂ, ਲੈ ਲਈਆਂ ਬੜੀਆਂ ਮੇਰੇ ਗੁਰਪ੍ਰੀਤ ਬੜੀਆਂ।
ਡਾਈਟ ਕੋਕ ਤਾਂ ਕਿਸੇ ਤੋਂ ਨਹੀਂ ਮਿਲਿਆ। ਮੈਂ ਹਰ ਇੱਕ ਦੁਕਾਨ ਤੋਂ ਪੁੱਛ ਲਿਆ, ਜਿੰਨੀਆਂ ਵੀ ਦੁਕਾਨਾਂ ਆ ਵੀ ਬਾਈ ਦੀ ਦੁਕਾਨ ਤੋਂ ਪੁੱਛ ਲਿਆ ਆਪਾਂ, ਕਿਸੇ ਤੋਂ ਨਹੀਂ ਮਿਲਿਆ। ਹੁਣ ਆਪਾਂ ਚੱਲਦੇ ਹਾਂ ਛੇਤੀ ਛੇਤੀ, ਜਿੱਥੇ ਆਪਣੀ ਗੱਡੀ ਖੜੀ ਆ ਉੱਥੇ ਚੱਲਦੇ ਹਾਂ। ਹੁਣ ਛੇਤੀ ਛੇਤੀ ਪਹੁੰਚਦੇ ਆ, ਕਿਉਂਕਿ ਬਹੁਤ ਟਾਈਮ ਹੋ ਗਿਆ ਵੀ ਉਹ ਸੋਚਦੇ ਹੁਣ ਵੀ ਹਜੇ ਤੱਕ ਡਾਈਟ ਕੋਕ ਨਹੀਂ ਲੈ ਕੇ ਆਇਆ। ਤੇ ਹੁਣ ਆਪਾਂ ਡਾਈਟ ਕੋਕ ਤਾਂ ਮਿਲਿਆ ਨਹੀਂਗਾ, ਹੁਣ ਆਪਾਂ ਸਿੱਧਾ ਚੱਲਦੇ ਆ ਉੱਧਰ। ਮਾਮਾ ਜੀ ਤਾਂ ਮੈਨੂੰ ਕਹਿੰਦੇ ਸੀ ਰਹਿਣ ਦੇ, ਮੈਂ ਕਿਹਾ ਕੋਈ ਨਾ ਮਾਮਾ ਲੈ ਆਉਣਾ, ਕਿਉਂਕਿ ਤੁਹਾਨੂੰ ਮੈਂ ਪਹਿਲੇ ਵਾਲੇ vlog 'ਚ ਜਦੋਂ ਮਾਮਾ ਜੀ ਹੁਣੀ ਆਏ ਸੀ ਉਦੋਂ ਤੁਹਾਨੂੰ ਦੱਸਿਆ ਸੀ ਵੀ ਮਾਮਾ ਡਾਈਟਿੰਗ ਤੇ ਰਹਿੰਦੇ ਹੈਗੇ, ਤਾਂ ਇਸ ਕਰਕੇ ਉਹ ਡਾਈਟ ਕੋਕ ਪੀਂਦਾ, ਮਿੱਠਾ ਮੁੱਠਾ ਗਾਇਸ ਜਮਾਂ ਨਹੀਂ ਖਾਂਦੇ, ਜਿਵੇਂ ਤਲਿਆ ਹੋ ਗਿਆ ਉਹ ਜਮਾਂ ਚੀਜ਼ ਨਹੀਂ ਖਾਂਦੇ ਗਾਇਸ, ਕਿਉਂਕਿ ਉਹ ਪਹਿਲਾਂ ਬਹੁਤ ਮੋਟੇ ਸੀਗੇ ਤੇ ਹੁਣ ਉਹ ਜਮਾਂ ਸਰੀਰ ਉਹਨਾਂ ਨੇ ਪਤਲਾ ਕਰ ਲਿਆ ਆਪਦਾ। ਹੁਣ ਆਪਾਂ ਆ ਗਏ। ਮਿਲਿਆ ਨਹੀਂ ਡਾਈਟ ਕੋਕ। ਹੁਣ ਅਸੀਂ ਰੈਸਟੋਰੈਂਟ ਤੋਂ ਕੁਛ ਖਾ ਤਾਂ ਲਿਆ ਏ ਤੇ ਹੁਣ ਅਸੀਂ ਚੱਲੇ ਆਂਗੇ। ਅਸੀਂ ਠੂਰੋ ਤੋਂ ਨਿਕਲ ਗਏ ਸੀ, ਉਹ ਮੈਂ vlog ਬਣਾਇਆ ਸੀ, ਸੋ ਮਾਮੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਸੀ ਤੇ ਹੁਣ ਅਸੀਂ ਘਰੇ ਪਹੁੰਚਣ ਵਾਲੇ ਆਂਗੇ। ਠੂਰੋ ਤਾਂ ਅਸੀਂ ਕਾਫੀ ਦੂਰ ਆ ਗਏ, ਤੁਸੀਂ ਦੇਖ ਲਓ। ਅਸੀਂ ਘਰੇ ਤਾਂ ਪਹੁੰਚ ਗਏ ਆ। ਮਾਮੇ ਨੇ ਯਾਰ ਲੌਕ ਕਰਤੀ ਗੱਡੀ।
हरि राम कृष्ण जगन्नाथ प्रेमानंद, ये क्या हुआ?
ਕਮਰ ਦੇਖੀ, ਲੌਕ ਤਾਂ ਕਰਤੀ ਸੀ। ਆਹ ਦੇਖ। ਕਿਆ ਹੈ ਨਾ? ਲੌਕ ਵੀ ਕਰਤੀ ਗੱਡੀ। ਮਾਮੇ ਹੁਣੀ ਖਾ ਰਹੇ ਆ ਰੋਟੀ, ਤੁਸੀਂ ਦੇਖੋ।
ਚੱਲੇ ਆਗੇ ਤੇ ਨਾਲੇ ਮੈਂ ਨਾਮ ਮਗਰ ਹੀ ਕਰ ਦੇਣਾ vlog the and. ਲੱਗਿਆ vlog the and ਤੇ ਨਾਲੇ ਮਾਮੇ ਹੁਣੀ ਵੀ ਜਾ ਰਹੇ ਆ। ਜੇ ਵਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਇਦਾਂ ਦੇ ਹੋਰ ਵਲੌਗ ਦੇਖਣ ਲਈ। ਬਾਏ। ਓਕੇ, ਬਾਏ ਜੀ। ਕਰੂਗਾ ਹੁਣੀ ਦਾ ਉੱਠ ਗਿਆ। ਜੇ ਵਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਐਂਡ ਸ਼ੇਅਰ ਕਰ ਦਿਓ ਇਦਾਂ ਦੇ ਹੋਰ ਵਲੌਗ ਦੇਖਣ ਲਈ। Bye and take care. ਆ ਗਿਆ ਟਵਿਸਟ, ਮਾਮਾ ਜੀ ਭੁੱਲ ਗਏ ਆਪਦਾ Samsung Galaxy 24 ਤੇ ਹੁਣ ਅਸੀਂ ਮਾਮੇ ਨੂੰ ਫੜਾਉਣ ਚੱਲੇ ਆ ਫੋਨ। ਤੇ ਗਾਇਸ, ਮਾਮਾ ਭੁੱਲ ਗਿਆ। ਰਾਹ ਤੇ ਤਾਂ ਮੋਟਰਸਾਈਕਲ ਪਾ ਲਿਆ ਏ ਤੇ ਮਾਮਾ ਜੀ ਫੋਨ ਭੁੱਲ ਗਏ ਸੀ ਆਪਦਾ, ਤੇ ਹੁਣ ਰਾਹ ਤੇ ਮਾਮਾ ਜੀ ਨੂੰ ਫੜਾਉਣ ਚੱਲੇ ਆਂਗੇ ਫੋਨ। ਖੜੇ ਮਾਮੇ ਹੁਣੀ, ਕਿਉਂਕਿ ਉਹ ਫੋਨ ਭੁੱਲ ਗਏ ਸੀ ਆਪਦਾ। ਭੁੱਲ ਗਏ।
ਚੱਲ ਠੀਕ ਆ।
ਬਾਏ ਦੋਸਤੋ।
ਚੱਲ ਠੀਕ ਹੈ ਗੁਰਵਿੰਦਰ, ਆਇਓ ਕਿਸੇ ਦਿਨ ਹੈ।
ਆਵਾਂਗੇ ਮਾਮਾ, ਕੋਈ ਚੱਕਰ ਨਹੀਂ। ਬਾਏ।